ਦੋਸਤੋ, ਇਹ ਸਾਈਕਲ ਹੀ ਆ ਜਿਹੜੀ ਮੈਂ ਆਪਣੀ ਭਾਂਜੀ ਦੇ ਲਈ ਲਈ ਆ। ਹੁਣ ਉਸ ਨੂੰ ਦੱਸਿਆ ਨਹੀਂ ਹੈਗਾ, ਅਸੀਂ ਇੱਥੇ ਲੁਕੋ ਕੇ ਰੱਖ ਦਿੱਤੀ ਆ, ਬਾਅਦ ਵਿੱਚ ਦੱਸਦੇ ਉਹਨੂੰ। ਦੋਸਤੋ, ਮੈਂ ਪਹੁੰਚ ਚੁੱਕਾ ਹੁਸ਼ਿਆਰਪੁਰ ਤੇ ਹੁਣ ਕੇਕ ਲੈ ਰਹੇ ਹਾਂ ਗੋਪੀ ਦੇ ਲਈ। ਅਸੀਂ ਪਹੁੰਚ ਗਏ ਹਾਂ ਗੋਪੀ ਦੇ ਘਰ। ਹੈਪੀ ਬਰਥਡੇ ਇਟਲੀ ਵਾਲੇ ਮੁੰਡੇ।
ਲੈਣੀਆਂ ਜੋ ਜਨਮ ਦਿਨ ਦੀਆਂ ਉਹਨੂੰ ਦੇਣੀਆਂ, ਹੈਪੀ ਬਰਥਡੇ ਦੀਆਂ ਮੁਬਾਰਕਾਂ ਦੇਣੀਆਂ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਠੀਕ ਠਾਕ ਹੋ ਸਾਰੇ? ਦੋਸਤੋ, ਅੱਜ ਮੇਰੀ Sister ਦਾ ਵੀ ਬਰਥਡੇ ਆ, ਮੇਰੀ ਭਾਂਜੀ ਦਾ ਵੀ ਬਰਥਡੇ ਆ ਤੇ ਮੇਰੇ ਬੈਸਟ ਫਰੈਂਡ ਗੋਪੀ ਦਾ ਵੀ ਬਰਥਡੇ ਆ। ਫਿਲਹਾਲ ਮੈਂ ਆਪਣੀ Sister ਦੇ ਘਰ ਆਇਆ ਤੇ ਹੁਣ ਮੈਂ ਤੇ ਭਾਜੀ ਅਸੀਂ ਕੇਕ ਲੈਣ ਜਾ ਰਹੇ ਹਾਂ ਦੋਵਾਂ ਦੇ ਲਈ, ਤੇ ਮੈਂ ਆਪਣੀ ਭਾਂਜੀ ਨੂੰ ਕੋਈ ਸਰਪ੍ਰਾਈਜ਼ ਵੀ ਦਊਂਗਾ। ਉਹਦੇ ਲਈ ਮੈਂ ਸਾਈਕਲ ਹੀ ਲੈਣੀ ਆ, ਕਿਉਂਕਿ ਉਸਨੇ ਮੈਨੂੰ ਖੁਦ ਕਿਹਾ ਸੀ ਕਿ ਮੈਨੂੰ ਸਾਈਕਲ ਹੀ ਚਾਹੀਦੀ ਆ। ਸੋ ਉਸ ਨੂੰ ਆਪਾਂ ਦੱਸਣਾ ਨਹੀਂ, ਬਟ ਆਪਾਂ ਉਹਨੂੰ ਸਰਪ੍ਰਾਈਜ਼ ਦੇਵਾਂਗੇ। ਆ ਜਾਓ ਦੋਸਤੋ, ਇਹ ਮੈਂ ਪਹਿਲੀ ਵਾਰੀ ਆਇਆ ਸੀਗਾ ਭੂਪਪੁਰ ਦੀ ਮਾਰਕੀਟ ਦੇ ਵਿੱਚ। ਕਾਫੀ ਵੱਡੀ ਮਾਰਕੀਟ ਆ, ਮੈਂ ਸੋਚਿਆ ਸੀ ਕੁਝ ਖਾਸ ਨਹੀਂ ਹੋਣੀ, ਬਟ ਬਹੁਤ ਵੱਡੀ ਮਾਰਕੀਟ ਆ। ਸੋ ਆਜੋ ਹੁਣ ਤੁਸੀਂ ਵੀ ਨਾਲ ਨਾਲ ਘੁੰਮੋ ਫਿਰੋ ਤੇ ਅਸੀਂ ਪਹਿਲਾਂ ਕੇਕ ਵੀ ਲਵਾਂਗੇ ਤੇ ਫਿਰ ਸਾਈਕਲ ਹੀ ਲਵਾਂਗੇ, ਫਿਰ ਪਹੁੰਚਾਂਗੇ ਘਰ। ਚਲੋ ਦੋਸਤੋ, ਆਜੋ ਤੁਸੀਂ ਵੀ ਨਾਲ।
ਆਧਾ ਕਿਲੋ ਕਿ ਕਿਲੋ ਆ ਉਹ?
ਇਹ ਵਾਲਾ ਹਾਂ ਜਦੋਂ ਦੋਸਤੋ, ਇਹ ਸਾਈਕਲ ਹੀ ਆ ਜਿਹੜੀ ਮੈਂ ਆਪਣੀ ਭਾਂਜੀ ਦੇ ਲਈ ਲਈ ਆ। ਮੈਨੂੰ ਤਾਂ ਵਧੀਆ ਲੱਗੀ ਕਿਉਂਕਿ ਕਲਰ ਵੀ ਸੋਹਣਾ ਜੋ ਲੜਕੀ ਨੂੰ ਪਸੰਦ ਆਉਣਾ ਹੁੰਦਾ ਹੈ, ਪਿੰਕ ਟਾਈਪ ਦੀ ਆ। ਤੇ ਬਾਕੀ ਤੁਸੀਂ ਦੱਸੋ ਕਮੈਂਟਾਂ ਵਿੱਚ ਕਿ ਕੋਈ ਕਮੀ ਪੇਸ਼ੀ ਤਾਂ ਨਹੀਂ ਹੈਗੀ। ਹੁਣ ਉਸ ਨੂੰ ਦੱਸਿਆ ਨਹੀਂ ਹੈਗਾ, ਅਸੀਂ ਇੱਥੇ ਲੁਕੋ ਕੇ ਰੱਖ ਦਿੱਤੀ ਆ, ਬਾਅਦ ਵਿੱਚ ਦੱਸਦੇ ਉਹਨੂੰ। ਹੁਣ ਅਸੀਂ ਦੋਸਤੋ ਫਟਾਫਟ ਬਲੂਨਸ ਵਗੈਰਾ ਲਗਾ ਕੇ ਤਿਆਰੀ ਕਰ ਲਈਏ, ਡੈਕੋਰੇਸ਼ਨ ਲਗਾ ਲੈਂਦੇ ਆ। ਠੀਕ ਹੈ ਜੀ, ਕੁਛ ਤਾਂ ਹੈਪੀ ਬਰਥਡੇ ਵਗੈਰਾ ਤਾਂ ਅਸੀਂ ਲਿਖ ਕੇ ਦੇ ਬਲੂਨਸ ਦੇ ਨਾਲ ਲਗਾ ਲੈਣਾ, ਬਾਕੀ ਛੋਟੇ ਬਲੂਨਸ ਵੀ ਨਾਲ ਲਗਾਵਾਂਗੇ। ਥੋੜ੍ਹੀ ਜਿਹੀ ਤਿਆਰੀ ਕਰ ਲਈ ਹੈ, ਮੈਂ ਕਿਹਾ Bhaanji ਵੀ ਥੋੜ੍ਹੀ ਜਿਹੀ ਖੁਸ਼ ਹੋ ਜੂਗੀ ਕਿ ਹਾਂ ਤਿਆਰੀ ਕੀਤੀ ਹੈ। ਦੋਸਤੋ ਚਲੋ ਆਜੋ, ਤੁਸੀਂ ਵੀ ਇੰਜੋਏ ਕਰੋ।
ਆਇਆ ਹੁਣ ਚੱਲਦੀ ਨੀ ਤੂੰ, ਜ਼ੋਰ ਤਾਂ ਲਾ ਮਾੜੇ ਪੈਰਾਂ ਤੇ, ਏਦਾਂ ਲਾ ਦੇ। ਚਲਾ ਚਲਾ ਸਰ ਸਰ ਚਲਾ ਚਲਾ। ਆ ਬੱਲੇ ਤੇਰੇ, ਖਿੱਚ ਕੇ ਰੱਖ ਕੰਮ। ਵਾਹ ਮੁੰਡਾ ਚਲਾ ਲੈਂਦਾ।
ਤੂੰ ਤਾਂ ਬੋਤਲ ਆ।
ਐਸ਼ਲੀਨ ਤੂੰ ਤਾਂ ਨਾ ਬਸ ਗੱਲਾਂ ਜੋਗੀਆਂ। ਉਹ ਚਲਾ ਲੈ ਚਲਾ ਲੈ ਚਲਾ ਲੈ, ਸ਼ਾਬਾਸ਼ ਸ਼ਾਬਾਸ਼। ਓਏ ਹੋਏ
ਆਵੇ ਆਵੇ ਆਹ ਦੇ ਸਾਰਾ, ਆਹ ਦੇ ਐਸ਼ੂ, ਇੱਧਰ ਨੂੰ, ਇੱਧਰ ਨੂੰ ਆ, ਇੱਧਰ ਨੂੰ ਆ ਜਾ।
ਓਏ ਹੋਏ। ਸਰ ਆਇਆ ਵਾਪਸ, ਆਇਆ ਆਇਆ ਵਾਪਸ।
ਬਾਸਾਲੀ।
ਐ ਸ਼ਾਬਾਸ਼ ਸ਼ਾਬਾਸ਼, ਲਾ ਜ਼ੋਰ ਲਾ ਜ਼ੋਰ, ਸ਼ਾਬਾਸ਼ ਸ਼ਾਬਾਸ਼। ਇਹ ਇਹ ਚਲਾ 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 ਚਲਾ। ਓ ਹਾਂ, ਏਦਾਂ ਚਲਾ ਚਲਾ, ਸ਼ਾਬਾਸ਼ ਸ਼ਾਬਾਸ਼। ਚੱਲ ਵੇ ਮੁੰਡਿਆ ਚੱਲ।
ਆ ਦੇਖੋ ਮੇਰੀ ਡਰੈਸ।
ਚਲੋ ਦੋਸਤੋ, Sister ਤੇ Bhaanji ਦਾ ਬਰਥਡੇ ਮਨਾ ਲਿਆ ਤੇ ਬਹੁਤ ਵਧੀਆ ਸੈਲੀਬ੍ਰੇਟ ਹੋ ਗਿਆ। ਹੁਣ ਅਸੀਂ ਤੋਂ ਵਾਪਸੀ ਕਰ ਲਈ ਹੈ ਸਿਟੀ ਦੀ। ਹੁਣ ਸਿਟੀ ਤੋਂ ਕੇਕ ਲੈ ਕੇ ਫਿਰ ਮੇਰੇ ਬੈਸਟ ਫਰੈਂਡ ਗੋਪੀ ਦੇ ਘਰ ਜਾਵਾਂਗੇ, ਕਿਉਂਕਿ ਗੋਪੀ ਦਾ ਬਾਹਰ ਹੈ ਇਟਲੀ 'ਚ। ਸੋ ਘਰ ਕੇਕ ਕੱਟ ਹੋਣਾ ਆ ਤਾਂ ਮਾਤਾ ਇਕੱਲੀ ਫੀਲ ਕਰਦੀ ਹੋਣੀ, ਆਪਾਂ ਜਾਵਾਂਗੇ ਮਾਤਾ ਦੇ ਕੋਲ, ਠੀਕ ਆ, ਬਰਥਡੇ ਸੈਲੀਬ੍ਰੇਟ ਕਰਕੇ ਆਵਾਂਗੇ। ਤੇ ਇੱਕ ਤੁਹਾਨੂੰ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਦੋਸਤੋ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਦੋਸਤੋ, ਮੈਂ ਪਹੁੰਚ ਚੁੱਕਾ ਹੁਸ਼ਿਆਰਪੁਰ ਤੇ ਹੁਣ ਕੇਕ ਲੈ ਰਹੇ ਹਾਂ ਗੋਪੀ ਦੇ ਲਈ। ਦੇਖਦੇ ਹਾਂ ਕਿਹੜਾ ਕੇਕ ਪਸੰਦ ਆਉਂਦਾ, ਤਾਂ ਲੈ ਕੇ ਚੱਲਦੇ ਹਾਂ ਭਰਾ ਦੇ ਲਈ ਕੇਕ। ਠੀਕ ਆ ਜੀ, ਆਜੋ। ਲਓ ਵੀ ਦੋਸਤੋ, ਅਸੀਂ ਪਹੁੰਚ ਗਏ ਹਾਂ ਗੋਪੀ ਦੇ ਘਰ, ਆਪਣੇ ਭਰਾ ਦੇ ਘਰ ਪਹੁੰਚ ਚੁੱਕੇ ਹਾਂ ਮੈਂ ਤੇ ਬਬਲੂ ਭਾਜੀ। ਹੁਣ ਚੱਲੇ ਅਸੀਂ ਮਾਤਾ ਨੂੰ ਸਰਪ੍ਰਾਈਜ਼ ਦੇਣ ਕਿ ਗੋਪੀ ਦਾ ਹੈਗਾ ਜੀ ਬਰਥਡੇ। ਮਾਤਾ ਨੂੰ ਦੱਸਿਆ ਨਹੀਂ ਹੈਗਾ ਅਸੀਂ ਘਰ ਆ ਰਹੇ ਹਾਂ। ਹੁਣ ਅਸੀਂ ਚੱਲੇ ਹਾਂ ਘਰ, ਦੇਖਦੇ ਹਾਂ ਮਾਤਾ ਉਹਨਾਂ ਦਾ ਕੀ ਰਿਐਕਸ਼ਨ ਆ।
ਆਸਟ੍ਰੇਲੀਆ ਵੀ ਵੱਡਾ ਆ, ਬਹੁਤ ਹਲਕੀ ਆ ਇਹ।
ਇਹ ਸਾਲੇ ਨੇ ਸਾਰੇ ਪਜਾਤੇ ਚ ਨੇ।
ਆ ਜਾ ਚਲੀਏ, ਆ ਜਾ ਬਾਹਰ ਚੱਲਦੇ ਹੁਣ। ਆ ਜਾ, ਆ ਜਾ, ਆ ਜਾ, ਆ ਜਾ।
ਚੱਲ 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 ਬੱਚੀ, ਚੱਲ ਬੱਚੀ।
ਉਹ ਪਰਲੇ ਪਰਲੇ ਉੱਤੇ ਛੋਟੇ ਵਿੱਚ ਦੇਖ ਆਹੋ ਜਿਹੇ ਹੋਰ।
ਇਹ ਆ ਜੀ ਸਾਡਾ ਗੋਪੀ ਇਟਲੀ ਵਾਲਾ।
ਆ ਜੀ ਇਹਨਾਂ
ਉਹ ਬਚ ਕੇ ਬਚ ਕੇ ਆ ਹੈਗਾ ਜੀ ਗੋਪੀ ਇਟਲੀ ਵਾਲਾ ਦਾ। ਉਹ ਤੂੰ ਚੁੱਪ ਕਰ ਜਾ ਓਏ।
ਹੈਪੀ ਬਰਥਡੇ ਟੂ you ਕਰ ਦਿਓ। ਚਲੋ ਗਿਆ।
ਉਹ
ਲਓ ਜੀ, ਇਹ ਹੈਗੀ ਸਾਡੀ ਬੇਬੇ। ਮਾਤਾ ਤੋਂ ਅਸੀਂ ਕੇਕ ਕਟਾਉਣਾ ਵੀ ਹੁਣ।
ਗੁਰਪ੍ਰੀਤ ਸਿੰਘ
ਗੋਪੀ ਹਲੇ ਛੋਟਾ ਹੀ ਆਇਆ ਬਾਹਰ, ਹੁਣ ਉਤੋਂ ਨਹੀਂ ਕੇਕ ਕਟਾਉਣਾ ਹਲੇ, ਉਹ ਨਿੱਕਾ ਜਿਹਾ ਹੈਗਾ ਹਲੇ।
ਲੈ ਲਿਆ ਸਾਨੂੰ।
ਲਓ ਵੀ ਬੇਬੇ ਸਾਡੀ ਲੱਗੀ ਕੇਕ ਕੱਟਣ। Happy birthday to you
Happy birthday.
Italy ਵਾਲੇ, ਹੈਪੀ ਬਰਥਡੇ ਇਟਲੀ ਵਾਲੇ ਮੁੰਡੇ, ਹੈਪੀ ਬਰਥਡੇ।
ਲਓ ਜੀ,
ਲਓ ਭਾਜੀ, ਬੜੀ ਵੱਡੇ ਵਾਲੀ। ਹਲੋ
ਉਹ ਪਹਿਲਾਂ ਉਹ ਛੋਟੇ ਭਰਾ ਨੂੰ ਦੇ ਸੈਫੀ ਨੂੰ,
ਛੋਟੇ ਨੂੰ ਤਾਂ ਦੇ ਆ ਉਹਨਾਂ ਨੂੰ ਆ ਮਾੜਾ ਜਿਹਾ।
ਨਹੀਂ ਨਹੀਂ ਭਾਈ, ਚਲੋ ਚਲੋ, ਖਾਓ ਖਾਓ। ਲਓ ਵੀ ਭਾਜੀ, ਇਹ
ਆ ਲੈ ਗੋਪੀ ਦੇ ਨਾਂ ਤੇ
ਲਓ, ਉਹ ਬਸ ਤੈਨੂੰ ਵੀ ਮਿਲਣਾ, ਰੁਕ ਜਾ ਹਲੇ।
ਲੈ ਬਈ, ਗੋਪੀ ਦੇ ਨਾਂ ਦਾ ਤੂੰ
ਸਾਰਾ ਹੀ ਚੱਕਦਾ ਸਾਰਾ ਹੀ।
ਲਓ ਜੀ, ਲਓ ਜੀ, ਮੜ
ਜੀ ਖਾਓ ਪਹਿਲੇ। ਸਾਰਾ ਲੈ ਲੈ, ਮਾੜਾ ਮੁੰਡੇ ਤੇ ਪਾ
ਸ਼ਾਬਾਸ਼।
ਲਓ ਬਈ,
ਲੈ ਤੂੰ।
ਚੱਲ ਆ ਵੀ ਗਰੀਬਣੀ ਦਾ ਵੀ ਮੂੰਹ ਮਿੱਠਾ ਕਰਾਓ।
ਲਓ ਬਈ, ਭਰਾ ਸਾਡੇ ਦੀਆਂ ਲੰਬੀਆਂ ਉਮਰਾਂ ਹੋਵੇ, ਠੀਕ ਆ ਜੀ। ਬਾਹਰ ਇਟਲੀ ਦਾ ਪ੍ਰਧਾਨ ਮੰਤਰੀ ਬਣੇ ਸਾਡਾ।
ਦਿੰਨੇ ਦਿੰਨੇ ਤੈਨੂੰ ਦਿੰਨੇ।
ਸਹੀ ਗੱਲ ਬਈ, ਬੜੀ ਖੁਸ਼ੀ ਮਿਲੀ ਆ ਮਾਤਾ ਤੋਂ ਇੰਨੇ ਦਿਨਾਂ ਬਾਅਦ ਆਏ ਆ ਤੇ ਭਰਾ ਦੇ ਬਰਥਡੇ ਤੇ ਆਏ ਆ। ਇੱਧਰ ਸਾਡਾ ਬੜਾ ਭਰਾ ਆ, ਇਹਨਾਂ ਨੇ ਵੀ ਫੇਸਬੁੱਕ ਤੇ ਤੱਕ ਪਾਈ ਪਈ ਆ।
ਇਹਦਾ ਛੋਟਾ ਹੀ ਲੱਗੀ ਜਾਂਦਾ ਤੇ
ਫੇਸਬੁੱਕ ਤੇ ਇਸ ਟਾਈਮ ਚੱਲਦਾ ਪਿਆ ਇਹਨਾਂ ਦਾ।
ਛੋਟਾ ਭਰਾ ਕਹਿਣਾ, ਛੋਟਾ
ਇਹ ਛੋਟਾ ਭਰਾ ਹੈ ਸਾਡਾ, ਛੋਟਾ ਜਿਹਾ ਭਰਾ।
ਛੋਟਾ ਭਰਾ ਹੈ।
ਛੋਟਾ ਭਰਾ।
ਬਾਕੀ ਮਾਤਾ ਕੀ ਕਹਿਣਾ ਚਾਹੁੰਦੇ ਗੋਪੀ ਨੂੰ? ਮੈਸੇਜ ਦੇਵੋ ਗੋਪੀ ਨੂੰ ਚੋਂ।
ਗੋਪੀ ਨੂੰ ਲੈਣੀਆਂ ਜੋ ਜਨਮ ਦਿਨ ਦੀਆਂ ਉਹਨੂੰ ਦੇਣੀ ਹੈਪੀ ਬਰਥਡੇ ਦੀਆਂ ਮੁਬਾਰਕਾਂ ਦੇਣੀਆਂ।
ਲਓ ਜੀ, ਮਾਤਾ ਨੇ ਬਰਥਡੇ ਦੀਆਂ ਮਾਤਾ ਨੂੰ
ਹਾਂ, ਮੈਂ ਤਾਂ ਰਾਤ ਹੀ ਬੈਠੀ ਹੁੰਦੀ ਆ।
ਮਾਤਾ ਨੇ ਗੋਪੀ ਨੂੰ ਬਰਥਡੇ ਦੀਆਂ ਵਿਸ਼ੇਸ਼ ਕਰਤੀਆਂ ਆ।
ਹਾਂ,
ਥੱਲੇ ਜੋੜਾ ਗੋਪੀ ਲਿਆਂਦਾ ਵੀ।
ਉਹ ਤੁਹਾਨੂੰ ਵੀ ਗੋਪੀ ਦਾ ਛੋਟਾ ਭਰਾ ਵੀ ਦਿਖਾ ਦਿੰਨੇ ਆ।
ਆਹੋ, ਉਹ ਵੀ
ਤੁਹਾਨੂੰ ਗੋਪੀ ਦਾ ਛੋਟਾ ਭਰਾ ਦਿਖਾਉਂਦੇ ਆ। ਮੈਂ ਸਾਡੇ ਤੋਂ ਤਾਂ ਉਹ ਛੋਟਾ, ਇਹ ਤੋਂ ਛੋਟੇ ਵੀ ਹੈਗੇ ਆ।
ਬਾਹਲੀ ਖੁਸ਼ੀ ਆ। ਆਹ ਤੇ ਕਹਿੰਦਾ ਆ ਜਾਓ
ਆ ਆ ਜੀ ਗੋਪੀ ਦਾ ਛੋਟਾ, ਆ ਲਓ ਜੀ।
ਇੱਧਰ। ਸੈਫੀ ਸ਼ਾਬਾਸ਼, ਦੇਖਿਆ ਖੁਸ਼ੀ ਹੋਈ ਉਹਨੂੰ, ਘਰ 'ਚ ਨਵਾਂ ਜੀ ਆਇਆ, ਕਹਿੰਦਾ ਭੰਗੜਾ ਪਾਉਣਾ ਮੈਂ।
ਸੈਫੀ ਓਏ,
ਸ਼ਾਬਾਸ਼ ਸ਼ਾਬਾਸ਼ ਤੇਰੇ।
ਸੈਫੀ ਮੇਰੀ ਗੱਲ ਸੁਣ ਲੈ ਓਏ,
ਹਾਂ
ਗੋਪੀ ਦਾ ਬਰਥਡੇ ਆ, ਠੀਕ ਆ? ਹੁਣ ਤੈਨੂੰ ਕੇਕ ਖਿਲਾਉਣਾ ਆਪਾਂ।
ਸੈਫੀ ਭੰਗੜਾ ਦਾ ਪਾ ਦੇ ਇੱਕ ਵਾਰੀ, ਭੰਗੜਾ ਪਾ ਦੇ, ਭੰਗੜਾ ਭੰਗੜਾ।
ਇਹ ਉਹ ਬੱਲੇ ਤੇਰੇ, ਸ਼ਾਬਾਸ਼।
ਸ਼ਾਬਾਸ਼ ਤੇਰੇ, ਸ਼ਾਬਾਸ਼ ਤੇਰੇ।
ਲਓ ਜੀ, ਆਜੋ ਤੁਹਾਨੂੰ ਗੋਪੀ ਦੀ ਫੋਟੋ ਦਿਖਾਉਂਦੇ ਉਹਦੇ ਕਮਰੇ 'ਚ। ਆਹ ਸਾਡਾ ਭਰਾ ਹੈ ਜੀ।
ਉਹ ਤਿੰਨ ਦੂਜੇ ਕਿੰਨਾ ਕੁੱਤਿਆਂ ਦੀ
ਆਹ ਹੈਗੀ ਗੋਪੀ ਨੂੰ ਵਿਸ਼ੇਸ਼ ਸਨਮਾਨ ਮਿਲਿਆ ਸੀਗਾ ਕ੍ਰਿਕਟ ਦੇ ਟੂਰਨਾਮੈਂਟ ਵਿੱਚ। ਇੱਧਰ ਹੋਰ ਆ ਫੋਟੋ ਭਰਾ ਦੀ।
ਸਨਮਾਨ ਵਾਲੀ ਦੀ ਵਿੱਚ ਆਈ ਫੋਟੋ ਇਹ ਹੁਣ ਆਈ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਕੇਕ ਦੱਫਣ ਲੱਗੇ ਆਪਾਂ ਹੁਣ।
ਆਜਾ ਗੋਪੀ, ਖਾ ਲਾ ਓਏ। ਤਾਂ ਦੋਸਤੋ, ਅਸੀਂ ਕੇਕ ਕੱਟ ਕੇ ਆ ਚੁੱਕੇ ਹਾਂ। ਗੋਪੀ ਦਾ ਬਰਥਡੇ ਵੀ ਮਨਾ ਲਿਆ ਤੇ ਭੈਣ ਤੇ Bhaanji ਦਾ ਵੀ। ਹੋਪ ਸੋ ਤੁਸੀਂ ਵੀਡੀਓ ਇੰਜੋਏ ਕੀਤੀ ਹੋਗੀ। ਵੀਡੀਓ ਨੂੰ ਸਬਸਕ੍ਰਾਈਬ ਕਰ ਲਿਓ। Bye bye.